ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੱਖ ਦਾਤਾ ਸਰਕਾਰ ਜੀ ਦੇ 14 ਇਹੋ ਜਿਹੇ ਨਾਮ ਦੱਸਾਂਗੇ, ਜਿਹੜੇ ਬਹੁਤ ਹੀ ਕਰਾਮਾਤੀ ਸਬੱਬ ਦੇਣ ਵਾਲੇ ਨੇ। ਸੰਗਤ ਜੀ, ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਨਾਲ ਕੋਈ ਇੱਕ ਵੀ ਨਾਮ ਹਰ ਰੋਜ਼ ਲੈ ਲਿਆ ਤੇ ਤੁਹਾਡੇ ਸੁੱਤੇ ਹੋਏ ਭਾਗ ਪੀਰ ਮੁਰਸ਼ਿਦ ਚੁਟਕੀਆਂ ਵਿੱਚ ਜਗਾ ਦੇਣਗੇ। ਸੰਗਤ ਜੀ, ਤੁਹਾਡੇ ਜਿੰਨੇ ਵੀ ਕੰਮ ਰੁਕੇ ਹੋਏ ਨੇ, ਲੱਖ ਦਾਤਾ ਪੀਰ ਉਹਨਾਂ ਨੂੰ ਫਤਿਹ ਕਰਨਗੇ ਅਤੇ ਤੁਹਾਡੇ ਅੰਗ ਸੰਗ ਰਹਿਣਗੇ ਤੇ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਣਗੇ। ਸੰਗਤ ਜੀ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਪੀਰਾਂ ਦੇ ਮੁਰੀਦਾਂ ਤੱਕ ਇਹ ਗੱਲ ਪਹੁੰਚ ਸਕੇ। ਸੰਗਤ ਜੀ, ਆਓ ਹੁਣ ਲੱਖ ਦਾਤਾ ਪੀਰ ਜੀ ਦੇ ਉਹ 14 ਨਾਮ ਜਾਣ ਲੈਂਦੇ ਹਾਂ। ਸਭ ਤੋਂ ਪਹਿਲਾ ਨਾਮ ਸਖੀ ਸੈਯਦ ਅਹਿਮਦ ਸੁਲਤਾਨ, ਦੂਸਰਾ ਪੀਰ ਅਹਿਮਦ ਸੁਲਤਾਨ, ਤੀਸਰਾ ਪੀਰ ਅਹਿਮਦੀ ਸ਼ਾਹ, ਚੌਥਾ ਸਖੀ ਸਰਵਰ ਪੀਰ, ਪੰਜਵਾਂ ਸਖੀ ਸੁਲਤਾਨ ਪੀਰ, ਛੇਵਾਂ ਸੈਯਦ ਪੀਰ, ਸੱਤਵਾਂ ਲਾਲਾਂ ਵਾਲਾ ਪੀਰ, ਅੱਠਵਾਂ ਲੱਖ ਦਾਤਾ ਪੀਰ, ਨੌਵਾਂ ਨਿਗਾਹੇਂ ਵਾਲਾ ਪੀਰ, 10ਵਾਂ ਮੁਲਤਾਨ ਵਾਲਾ ਪੀਰ, 11ਵਾਂ ਰੂਹੀਆਂ ਵਾਲਾ ਪੀਰ, 12 ਸ਼ਹੀਦ ਪੀਰ, 13 ਮੇਰੀ ਵਾਲਾ ਪੀਰ, 14 ਚੌਂਕੀ ਵਾਲਾ ਪੀਰ। ਸੰਗਤ ਜੀ, ਇਹ ਸੀ ਲੱਖ ਦਾਤਾ ਸਰਕਾਰ ਜੀ ਦੇ 14 ਨਾਮ। ਇਹਨਾਂ ਨੂੰ ਹੋਰ ਵੀ ਕਈ ਨਾਮਾਂ ਤੋਂ ਜਾਣਿਆ ਜਾਂਦਾ ਹੈ। ਸੰਗਤ ਜੀ, ਜੇ ਤੁਸੀਂ ਹਰ ਰੋਜ਼ ਸ਼ਾਮ ਸਵੇਰੇ ਇਹਨਾਂ ਦੇ ਨਾਮ ਦਾ ਚਿਰਾਗ ਰੋਸ਼ਨ ਕਰਕੇ, ਬਾਵਜ਼ੂ ਹੋ ਕੇ, ਪਾਕ ਸਾਫ਼ ਰਹਿ ਕੇ, ਇਹਨਾਂ ਵਿੱਚੋਂ ਕੋਈ ਵੀ ਇੱਕ ਨਾਮ ਤੁਸੀਂ ਹਰ ਰੋਜ਼ ਸੱਚੇ ਮਨ ਤੇ ਸ਼ਰਧਾ ਨਾਲ ਲਵੋਗੇ, ਤਾਂ ਇਨਸ਼ਾ ਅੱਲਾਹ ਤਾਲਾ ਲੱਖ ਦਾਤਾ ਸਰਕਾਰ ਜੀ ਤੁਹਾਡੀ ਆਸ ਮੁਰਾਦ ਪੂਰੀ ਕਰਨਗੇ ਅਤੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਵੀ ਨਹੀਂ ਆਉਣ ਦੇਣਗੇ ਤੇ ਤੁਹਾਡੇ ਤੇ ਆਪਣਾ ਰਹਿਮੋ ਕਰਮ ਸਦਾ ਹੀ ਰੱਖਣਗੇ। ਸੰਗਤ ਜੀ, ਇਹ ਬਹੁਤ ਹੀ ਕਰਾਮਾਤੀ ਸਬੱਬ ਦੇਣ ਵਾਲੇ ਨਾਮ ਨੇ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।